ਸਟੇਜ ਤੇ ਸਾਰੇ ਸਨਮਾਨਯੋਗ ਮਹਾਂਪੁਰਸ਼ ਔਰ ਸੁਭਾਇਮਾਨ ਉਸ ਪਰਮੇਸ਼ਰ ਦੇ ਰੰਗ ਦੀਆਂ ਰੰਗੀਆਂ ਹੋਈਆਂ ਰੂਹਾਂ, ਰੱਬ ਰੂਪ ਸੰਗਤਾਂ, ਆਓ ਰਸਨਾ ਦੇ ਨਾਲ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਝਿਜਕਿਆ ਨਾ ਕਰਿਓ, ਵਾਹਿਗੁਰੂ ਪਰਮੇਸ਼ਰ ਦਾ ਲਖਾਇਕ ਹੈ ਤੇ ਆਪਾਂ ਉਹਦੇ ਸਾਜੇ ਹੋਏ ਖਾਲਸ ਮਨੁੱਖ ਹਾਂ, ਜਿਹਦੇ ਵਿੱਚ ਕੋਈ ਨੁਕਸ ਨਹੀਂ ਹੁੰਦੇ। ਸਾਡੇ ਵਿੱਚ ਹੈ ਤਾਂ ਬਹੁਤ ਨੇ, ਪਰ ਫਿਰ ਵੀ ਸਾਨੂੰ ਸਾਡੇ ਸਤਿਗੁਰਾਂ ਨੇ ਮਾਣ ਬਖਸ਼ਿਆ ਵੀ ਤੇਰੇ 'ਚ ਔਗਣ ਨਹੀਂ ਹੈਗੇ, ਤੂੰ ਖਾਲਸ ਬਣਾਇਆ ਤੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਆਪਾਂ ਸਾਰੇ ਰੱਬ ਦੇ ਸਾਜੇ ਹੋਏ ਸਰੀਰ ਹੈ। ਜਿੰਨੇ ਅਸੀਂ ਕਰਮ ਕਰਦੇ ਹਾਂ ਸੰਸਾਰ ਤੇ ਆ ਕੇ, ਉਹ ਸਾਡੇ ਕਰਤੱਵ ਨੇ, ਕਾਰਜ ਨੇ। ਤੇ ਜੇ ਤੂੰ ਆਪਣੀ ਸੁਰਤ ਨੂੰ ਜੋੜ ਕੇ ਵਿਚਰ ਰਿਹਾ ਹੈ ਤੇ ਫਿਰ ਵਾਹਿਗੁਰੂ ਜੀ ਕੀ ਫਤਿਹ। ਫਿਰ ਤੇਰੇ ਜੀਵਨ ਦੇ ਵਿੱਚ ਤੇਰੇ ਜੀਵਨ ਦੇ ਕਾਰਜਾਂ ਦੀ ਔਰ ਤੇਰੇ ਇਸ ਅਮੋਲਕ ਜੀਵਨ ਦੀ ਫਤਿਹ ਵੀ ਪਰਮੇਸ਼ਰ ਬਖਸ਼ੇਗਾ। ਸੋ ਇਸ ਵਾਸਤੇ ਸਾਡੇ ਮਹਾਂਪੁਰਖ ਕਹਿੰਦੇ ਹੁੰਦੇ ਸੀ ਵੀ ਜਿਨ੍ਹਾਂ ਦੀ ਰਸਨਾ ਤੇ ਫਤਿਹ ਹੈ ਨਾ, ਉਹਨਾਂ ਦੀ ਜੱਗ ਤੇ ਫਤਿਹ ਹੈ। ਸੋ ਇੱਕ ਵਾਰੀ ਫੇਰ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਤਿ ਸੰਗਤ ਜੀ, ਬੜੇ ਪਿਆਰੇ ਬਚਨ ਆਪ ਸੰਗਤਾਂ ਨੇ ਸਰਵਣ ਕੀਤੇ ਆ। ਮੈਂ 2 ਮਿੰਟ ਲੈਣੇ ਤੁਹਾਡੇ ਔਰ ਇੱਕ ਨੁਕਤਾ ਨੋਟ ਕਰਾਉਣ ਦਾ ਯਤਨ ਕਰਨਾ। ਪ੍ਰਹਿਲਾਦ ਜੀ ਨੂੰ ਦੁੱਖ ਦੇਣ ਵਾਲੇ ਮਹਾਂਪੁਰਸ਼ ਕਹਿ ਰਹੇ ਸੀ ਵੀ ਉਹਨਾਂ ਦੇ ਆਪਦੇ ਹੀ ਸੀ। ਇੱਕ ਬਿਰਤੀ ਹੁੰਦੀ ਹੈ ਜਿਹਦੇ ਵਿੱਚ ਮਨੁੱਖ ਦੇ ਮਨ 'ਚ ਇੱਦਾਂ ਆਉਂਦਾ ਵੀ ਮੇਰਾ ਭਲਾ ਹੋਵੇ ਚਾਹੇ ਨਾ ਹੋਵੇ, ਪਰ ਇਹਦਾ ਨਹੀਂ ਭਲਾ ਹੋਣਾ ਚਾਹੀਦਾ, ਗੁਆਂਢੀ ਦਾ ਨਹੀਂ ਭਲਾ ਹੋਣਾ ਚਾਹੀਦਾ। ਮੇਰੇ ਸਿਰ ਤੇ ਪੱਗ ਰਹੇ ਚਾਹੇ ਨਾ ਰਹੇ, ਪਰ ਇਹਦੇ ਸਿਰ ਤੇ ਨਹੀਂ ਪੱਗ ਰਹਿਣੀ ਚਾਹੀਦੀ। ਮੇਰੀ ਇੱਜ਼ਤ ਬਣੇ ਚਾਹੇ ਨਾ ਬਣੇ, ਇਹਦੀ ਇੱਜ਼ਤ ਨਹੀਂ ਬਣਨੀ ਚਾਹੀਦੀ, ਇਹਨੂੰ ਵਡਿਆਈ ਨਹੀਂ ਮਿਲਣੀ ਚਾਹੀਦੀ। ਇਹਨੂੰ ਕਹਿੰਦੇ ਆ ਤਾਤ ਪਰਾਈ। ਤੇ ਇਹ ਤਾਤ ਪਰਾਈ ਵਾਸਤੇ ਹੁਣ ਮੇਰਾ ਧਿਆਨ ਗਿਆ ਸੀ ਮਾਤਾ ਹੋਲਕਾ ਵੱਲੇ, ਪ੍ਰਹਿਲਾਦ ਦੀ ਭੂਆ ਵੱਲੇ, ਵੀ ਵੇਖੋ ਮਨ ਵਿੱਚ ਤਾਤ ਹੈ ਵੀ ਇਹਦਾ ਭਲਾ ਨਾ ਹੋਵੇ, ਇਹ ਨਾਸ਼ ਹੋ ਜੇ, ਇਹ ਖਤਮ ਹੋ ਜਾਏ।
ਕਹਿੰਦੇ ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੀ ਨਾ ਹੋਵੇ ਭਲਾ। ਕਹਿੰਦੇ ਉਹਦਾ ਭਲਾ ਨਹੀਂ ਹੋ ਸਕਦਾ ਜਿਹਦੇ ਅੰਦਰ ਤਾਤ ਪਰਾਈ ਹੋਵੇ। ਮਨ ਵਿੱਚ ਦੂਜੇ ਵਾਸਤੇ ਮਾੜਾ ਹੋਵੇ ਤੇ ਆਪਦੇ ਵਾਸਤੇ ਭਲਾ ਹੋਵੇ। ਆ ਜਿਹੜੀ ਬੁਰਾਈ ਹੈ ਨਾ ਸੰਗਤ ਜੀ, ਇਹੀ ਬੁਰਾਈ ਉਹ ਹੈ ਜਿਹੜੀ ਸਾਨੂੰ ਰੱਬ ਤੋਂ ਕਿਤੇ ਦੂਰ ਲੈ ਜਾਂਦੀ ਹੈ। ਇਹਨੂੰ ਈਰਖਾ ਵੀ ਕਹਿੰਦੇ ਆ। ਈਰਖਾ ਥੋੜਾ ਜਿਹਾ ਰੂਪ ਬਦਲਿਆ ਹੁੰਦਾ, ਈਰਖਾ ਵੀ ਕਹਿੰਦੇ ਆ ਐਸੀ ਕਲਾ ਨੂੰ। ਤੇ ਸਾਧ ਸੰਗਤ ਜਿਨ੍ਹਾਂ ਦੇ ਆਪਾਂ ਅੱਜ ਦਿਨ ਮਨਾ ਰਹੇ ਆ ਨਾ, ਉਹਨਾਂ ਦੀ ਉਦਾਹਰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿੱਚ ਬਖਸ਼ਿਸ਼ ਕੀਤੀ ਹੈ। ਕਹਿੰਦੇ ਜੀ ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਹੁਣ ਖੋਜ ਕਰਨੀ ਪੈ ਗਈ ਧਰੂ ਪ੍ਰਹਿਲਾਦ ਨੇ ਕਿਵੇਂ ਜਪਿਆ ਸੀ, ਔਰ ਕੱਲੀ ਇਹ ਨਹੀਂ ਖੋਜ ਕਰਨੀ ਪੈ ਗਈ ਵੀ ਇਹਨੇ ਚੌਂਕੜਾ ਕਿਵੇਂ ਮਾਰਿਆ ਸੀ, ਕਿੱਥੇ ਚੌਂਕੜਾ ਮਾਰਿਆ ਸੀ, ਕਿਹੜੀ ਲੱਤ ਥੱਲੇ, ਕਿਹੜਾ ਪੈਰ ਥੱਲੇ, ਕਿਹੜਾ ਪੈਰ ਉੱਤੇ, ਕਿਹੜਾ ਆਸਣ ਲਾਇਆ ਸੀ। ਨਹੀਂ, ਉਹਦੀ ਅਵਸਥਾ ਨੂੰ ਵੀ ਭਾਂਪਣਾ ਪਏਗਾ ਵੀ ਉਹਦੀ ਅਵਸਥਾ ਕੀ ਸੀ। ਤੇ ਸਾਧ ਸੰਗਤ ਜਿਨ੍ਹਾਂ ਨੇ ਮਨਾਂ ਵਿੱਚੋਂ ਇਹ ਚਿੱਕੜ ਕੱਢਿਆ ਨਾ, ਉਹਨਾਂ ਨੇ ਫਿਰ ਬੜੇ ਪਿਆਰ ਦੇ ਨਾਲ ਗੁਰੂ ਤੋਂ ਮੱਤ ਲੈ ਕੇ ਇਹ ਸ਼ਬਦ ਪੜ੍ਹੇ। ਕਹਿੰਦੇ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨ ਆਈ। ਹੁਣ ਸਗਲ ਦੇ ਵਿੱਚ ਆਪਣੇ ਵੀ ਆ ਜਾਂਦੇ ਆ, ਬਗਾਨੇ ਵੀ ਆ ਜਾਂਦੇ ਆ, ਮਿੱਤਰ ਵੀ ਆ ਜਾਂਦੇ ਆ, ਦੁਸ਼ਮਣ ਵੀ ਆ ਜਾਂਦੇ ਆ। ਸਗਲ ਸਰਬੱਤ ਵਿੱਚ ਸਾਰੇ ਆ ਜਾਂਦੇ ਆ। ਸਿੱਖ ਦੋ ਵਕਤ ਅਰਦਾਸ ਕਰਦੇ ਨੇ ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ, ਔਰ ਹਰ ਇੱਕ ਸਿੱਖ ਜਿਹੜੇ ਬਾਣੀ ਪੜ੍ਹਦੇ ਆਪਣੇ ਆਪਣੇ ਘਰਾਂ ਵਿੱਚ ਵੀ ਰੋਜ਼ ਦੋ ਵਾਰੀ ਅਰਦਾਸ ਕਰਦੇ ਆ, ਤੇ ਉਹ ਕਹਿੰਦੇ ਆ ਵੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਸਾਧ ਸੰਗਤ ਤੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ। ਜਦੋਂ ਵੱਡਾ ਘੱਲੂਘਾਰਾ ਹੋਇਆ ਨਾ, 35-40 ਹਜ਼ਾਰ ਸਿੱਖ ਮਾਰ ਦਿੱਤੇ ਗਏ, ਜਿਨ੍ਹਾਂ ਵਿੱਚ ਬਜ਼ੁਰਗ ਵੀ ਸੀ, ਬੱਚੇ ਵੀ ਸੀ, ਇਸਤਰੀਆਂ ਵੀ ਸੀ, ਨੌਜਵਾਨ ਵੀ ਸੀ।
35-40 ਹਜ਼ਾਰ ਲੋਥਾਂ ਦੇ ਢੇਰ ਲੱਗੇ ਨੇ ਔਰ ਸੈਂਕੜੇ ਹਜ਼ਾਰਾਂ ਜਿਹੜੇ ਨੇ ਉਹ ਜ਼ਖਮੀ ਨੇ, ਅੱਤ ਜ਼ਖਮੀ। ਤੇ ਉਸੇ ਹੀ ਰਾਤ ਨੂੰ ਫਿਰ ਸੋਧਰ ਦੀ ਬਾਣੀ ਪੜ੍ਹੀ। ਜਿਹੜੇ ਬਚ ਗਏ, ਜਿਹੜੇ ਜ਼ਖਮੀ ਸੀ, ਉਹਨਾਂ ਨੇ ਸ਼ਾਮ ਨੂੰ ਰਾਤ ਨੂੰ ਸੋਧਰ ਦੀ ਬਾਣੀ ਪੜ੍ਹੀ ਤੇ ਬਾਣੀ ਪੜ੍ਹ ਕੇ ਫੇਰ ਅਰਦਾਸ ਕੀਤੀ ਤੇ ਅਰਦਾਸ ਕਰਕੇ ਕਹਿੰਦੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ ਜੀ ਦੇਖੋ, ਭੂਆ ਤੇ ਭਤੀਜਾ, ਭੂਆ ਗੋਦ ਲੈ ਕੇ ਭਤੀਜੇ ਨੂੰ ਅੱਗ 'ਚ ਬੈਠੀ ਤੇ ਮਨ ਵਿੱਚ ਕੀ ਹੈ ਵੀ ਇਹਦਾ ਨਾ ਕੁਛ ਬਚੇ, ਕਿ ਉਹਨੂੰ ਆਪ ਨੂੰ ਵਿਸ਼ਵਾਸ ਸੀ, ਭਰੋਸਾ ਸੀ ਕਿ ਮੈਨੂੰ ਤਾਂ ਵਰ ਪ੍ਰਾਪਤ ਹੋਇਆ, ਮੈਂ ਤਾਂ ਅੱਗ 'ਚ ਸੜਨਾ ਨਹੀਂ। ਤੁਹਾਨੂੰ ਸਾਰੀ ਕਥਾ ਦਾ ਪਤਾ ਇਸ ਗੱਲ ਦਾ ਵੀ ਮੇਰਾ ਤਾਂ ਕੁਝ ਵਿਗੜਨਾ ਨਹੀਂ, ਪਰ ਇਹਦਾ ਕੁਛ ਨਾ ਬਚੇ। ਤਾਤ ਪਰਾਈ। ਪਰ ਸੱਚ ਕਹਿੰਦੇ ਆ ਨਾ, ਜਿਹੜਾ ਰੱਬ ਹੈ ਨਾ, ਜਿਹੜਾ ਸੱਚ ਹੈ ਨਾ, ਉਹਨੂੰ ਕੋਈ ਕਿਸੇ ਮਨ ਦੀ ਮੱਤ ਨਸ਼ਟ ਨਹੀਂ ਕਰ ਸਕਦੀ। ਹੋਇਆ ਕਿ ਅੱਜ ਉਹਦੀ ਭੂਆ ਦਾ ਨਾਂ ਲੈਣ ਵਾਲਾ ਕੋਈ ਨਹੀਂ, ਪਰ ਪ੍ਰਹਿਲਾਦ ਦੇ ਅੱਜ ਡੰਕੇ ਵੱਜ ਰਹੇ ਨੇ ਸਮਾਤ ਲੋਕ ਤੇ ਵੀ ਔਰ ਪਰਲੋਕ ਦੇ ਵਿੱਚ। ਸੋ ਮੈਂ ਜ਼ਿਆਦਾ ਨਾ ਸਮਾਂ ਲਵਾਂ ਤੁਹਾਡਾ, ਇੰਨੀ ਕੁ ਬੇਨਤੀ ਹੈ, ਇਹ ਅਸੀਂ ਮੰਨੀਏ ਜਾਂ ਨਾ ਮੰਨੀਏ, ਸਾਡੇ ਅੰਦਰ ਚਿੱਕੜ ਬਹੁਤ ਭਰਿਆ। ਅਸੀਂ ਤਾਂ ਹੋਲੀ ਖੁਸ਼ੀ ਦਾ ਦਿਨ ਹੈ ਤੇ ਖੁਸ਼ੀਆਂ ਵੰਡਣ ਦਾ ਦਿਨ ਹੈ, ਤੇ ਅਸੀਂ ਹੋਲੀ ਦੇ ਨਾਂ ਤੇ ਚਿੱਕੜ ਪਾ ਕੇ ਲੋਕਾਂ ਤੋਂ ਬਦ ਦੁਆਵਾਂ ਲੈਂਦੇ ਹਾਂ। ਜਿਹੜਾ ਕਿਸੇ ਕੰਮ ਚੱਲਿਆ ਨਾ ਬਾਜ਼ਾਰ 'ਚ, ਨਾਲ ਉਹਦੇ ਮਾਂ ਆ ਤੇ ਨਾਲ ਉਹਦੀ ਘਰ ਵਾਲੀ ਹੈ ਜਾਂ ਨਾਲ ਉਹਦੀ ਭੈਣ ਆ, ਨਾਲ ਉਹਦੀ ਧੀ ਹੈ, ਅਸੀਂ ਕੁਛ ਨਹੀਂ ਵੇਂਹਦੇ, ਉੱਤੇ ਚਿੱਕੜ ਪਾ ਕੇ, ਰੰਗ ਪਾ ਕੇ ਉਹਨਾਂ ਦਾ ਹਾਲੋਂ ਬੇਹਾਲ ਕਰਦੇ। ਆਹ ਸਾਡਾ ਅਧਿਆਤਮਿਕ ਖੇਤਰ ਹੈ ਸਾਡਾ। ਨਹੀਂ ਪਿਆਰਿਓ, ਅਸੀਂ ਜਿੰਨਾ ਚਿਰ ਸਵਾਮੀ ਜੀ ਦਿਨ ਰਾਤ ਇੱਕ ਕਰੀ ਬੈਠੇ ਆ ਵੀ ਮਨੁੱਖ ਸ਼ੁੱਧ ਹੋ ਜਾਏ, ਮਨੁੱਖ ਸ਼ੁੱਧ ਹੋ ਜਾਏ, ਤੇ ਜਿੰਨਾ ਚਿਰ ਵਿਚਾਰ ਨਾ ਸ਼ੁੱਧ ਹੋਏ, ਓਨਾ ਚਿਰ ਸਾਡਾ ਸ਼ੁੱਧ ਹੋਣਾ ਨਾਮੁਮਕਿਨ ਹੈ। ਸੋ ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਡੇ ਅੰਦਰੋਂ ਇਹ ਜਿਹੜਾ ਚਿੱਕੜ ਹੈ ਨਾ, ਮੈਂ ਚੰਗਾ ਦੂਜਾ ਨਹੀਂ ਚੰਗਾ, ਮੈਂ ਠੀਕ ਹਾਂ ਦੂਜਾ ਨਹੀਂ ਠੀਕ, ਮੇਰਾ ਕਰਮ ਠੀਕ ਹੈ, ਮੇਰੀ ਸੋਚ ਠੀਕ ਹੈ, ਦੂਜੇ ਦੀ ਜਿਹੜੀ ਮੱਤ ਨਾਲ ਆਪਾਂ ਵਿਚਰਦੇ ਆ ਨਾ ਸਾਧ ਸੰਗਤ, ਇਹ ਮੱਤ ਅਸੀਂ ਭਰਮ 'ਚ ਪੈ ਜਾਂਦੇ ਵੀ ਇਹ ਜਿਹੜੀ ਮੱਤ ਨਾਲ ਮੈਂ ਵਿਚਰਿਆ ਨਾ, ਬਸ ਇਹੀ ਸੁੱਧ ਹੈ, ਬਾਕੀ ਸਭ 'ਚ ਕਮੀਆਂ ਨੇ। ਇੱਥੇ ਹੀ ਮਹਾਰਾਜ ਕਹਿੰਦੇ, ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ।
ਐ ਨਹੀਂ ਸਮਝ ਆਉਂਦੀ ਵੀ ਸਾਡੀ ਸਿਆਣਪ ਕਿਸੇ ਕੰਮ ਨਹੀਂ ਆਉਣੀ, ਪਰ ਫਿਰ ਵੀ ਅਸੀਂ ਆਪਣੀ ਸਿਆਣਪ ਅੱਗੇ ਧਰੀ ਹੋਈ ਹੈ। ਸੱਚੇ ਪਾਤਸ਼ਾਹ ਹੀ ਕਿਰਪਾ ਕਰੇ, ਇਦਾਂ ਹੀ ਸਤਸੰਗ ਕਰਦਿਆਂ, ਮਹਾਂਪੁਰਖਾਂ ਦੇ ਨਾਲ ਵਿੱਚ ਰਹਿੰਦਿਆਂ, ਤੁਰਦਿਆਂ ਫਿਰਦਿਆਂ, ਹੌਲੀ ਹੌਲੀ ਜੇ ਆਪਾਂ ਰੰਗ ਲਾਗਤ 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 ਹੈ, ਭਉ ਭਾਗਤ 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 ਹੈ। ਸੋ ਜਿਵੇਂ ਜਿਵੇਂ ਸੰਗਤ ਕਰੀ ਚੱਲਾਂਗੇ, ਤਿਵੇਂ ਤਿਵੇਂ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਵਧੀਆ ਗੱਲਾਂ ਸਾਡੇ ਸਾਹਮਣੇ ਆਉਣਗੀਆਂ, ਵਧੀਆ ਵਧੀਆ ਗੁਣ ਸਾਡੇ ਸਾਹਮਣੇ ਆਉਣਗੇ, ਅਸੀਂ ਉਹਨਾਂ ਨੂੰ ਭਰੀ ਜਾਵਾਂਗੇ ਅੰਦਰ। ਕਹਿੰਦੇ ਇੱਕ ਤਸਲਾ ਹੋਵੇ ਨਾ, ਚ ਗੰਦਾ ਪਾਣੀ ਭਰਿਆ, ਉਹਨੂੰ ਟੂਟੀ ਥੱਲੇ ਰੱਖ ਕੇ ਉੱਤੋਂ ਚੰਗੇ ਪਾਣੀ ਦੀ ਟੂਟੀ ਛੱਡ ਦਿਓ, ਉਹ ਚੱਲੀ ਜਾਣ ਦਿਓ, ਚੰਗਾ ਪਾਣੀ ਵਿੱਚ ਪਈ ਜਾਣ ਦਿਓ ਤੇ ਗੰਦੇ ਪਾਣੀ ਨੂੰ ਦੁਬਾਰਾ ਕਿਸੇ ਵੱਖਰੇ ਤਜਰਬੇ ਨਾਲ ਕੱਢਣ ਦੀ ਲੋੜ ਨਹੀਂ। ਉਹ ਚੰਗਾ ਪਾਣੀ ਵਿੱਚ ਪੈਂਦਿਆਂ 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 ਐਂ ਤੁਸੀਂ 15-20 ਮਿੰਟਾਂ ਬਾਅਦ, ਅੱਧੇ ਘੰਟੇ ਬਾਅਦ ਵੇਖੋਗੇ, ਗੰਦੇ ਪਾਣੀ ਦੀ ਇੱਕ ਕਣੀ ਨਹੀਂ ਵਿੱਚ ਹੋਏਗੀ, ਸ਼ੁੱਧ ਪਾਣੀ ਦਾ ਤਸਲਾ ਭਰ ਜਾਏਗਾ। ਜਦ ਕਿ ਗੰਦਾ ਪਾਣੀ ਕੱਢਣ ਦਾ ਯਤਨ ਨਹੀਂ ਕੀਤਾ, ਚੰਗਾ ਪਾਣੀ ਪਾਉਣ ਦਾ ਯਤਨ ਕੀਤਾ। ਚੰਗੇ ਗੁਣ ਅੰਦਰ ਧਾਰਨ ਕਰਨ ਦਾ ਯਤਨ ਕਰੀਏ, ਮਾੜੇ ਔਗਣ ਆਪਣੇ ਆਪ ਨਿਕਲ ਜਾਣਗੇ। ਸੋ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇੰਨੀ ਕੁ ਹਾਜ਼ਰੀ ਦਾਸ ਦੀ ਪ੍ਰਵਾਨ ਕਰਿਓ। ਬਹੁਤ ਧੰਨਵਾਦ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਨਜ਼ਦੀਕੀਆਂ ਵਿੱਚੋਂ ਗਿਣਿਆ। ਆ ਸਾਰੇ ਹੀ ਮਹਿਸੂਸ ਕਰਿਓ ਜਿੰਨੇ ਬੈਠੇ ਹੋ। ਕਿਹਾ ਨਾ ਇਹਨਾਂ ਨੇ ਵੀ ਜਿਨ੍ਹਾਂ ਨਾਲ ਮੇਰਾ ਬਹੁਤਾ ਹੀ ਪਿਆਰ ਸੀ, ਤੇ ਮੇਰਾ ਤਾਂ ਇੱਕਦਮ ਕਿਲੋ ਖੂਨ ਵੱਧ ਗਿਆ ਵੀ ਠੀਕ ਹੈ, ਸਾਨੂੰ ਆਪਣੇ ਸਮਝਦੇ। ਇਹ ਬੜੀ ਵੱਡੀ ਗੱਲ ਹੁੰਦੀ ਸਤਸੰਗ। ਜਿਨ੍ਹਾਂ ਦੇ ਅੰਦਰ ਰੱਬ ਦੀ ਕਣੀ ਹੁੰਦੀ ਨਾ, ਤੇ ਜਿਹਨੂੰ ਆਪਣਾ ਸਮਝ ਲੈਣ, ਉਹਨਾਂ ਦਾ ਬੇੜਾ ਕਦੇ ਡੁੱਬਦਾ ਨਹੀਂ। ਸੋ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਦੀ ਖਿਮਾ ਜੀ। ਫਿਰ ਆਖਿਓ ਇੱਕ ਵਾਰੀ ਗੱਜ ਕੇ, ਜਿਨ੍ਹਾਂ ਦੀ ਰਸਨਾ ਤੇ ਫਤਿਹ, ਉਹਨਾਂ ਦੀ ਜੱਗ ਤੇ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।